ਜਨਾਨੀਆਂ ਲੈ ਕੇ ਸੜਕਾਂ ਤੇ ਉਤਰੂੰਗੇ, ਬਸ ਸਿੱਧੀ ਗੱਲ ਹੈ ਸਾਡੀ ਜੀ। ਅਸੀਂ ਨਾਲ ਇਹਨਾਂ ਦੇ ਲਾਉਂਗੇ, ਨਿਆਣਿਆਂ ਨੂੰ ਵੀ ਲੈ ਜਾਊਂਗੇ, ਤੀਵੀਆਂ ਨੂੰ ਵੀ ਲੈ ਜਾਊਂਗੇ।
ਨਗਰ ਕੌਂਸਲ ਖਰੜ ਅਤੇ ਕੁਰਾਲੀ ਦੇ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਖਰੜ ਤਹਿਸੀਲ ਦੇ ਵਿੱਚ ਵਕੀਲਾਂ ਵੱਲੋਂ ਧਰਨਾ ਵੀ ਦਿੱਤਾ ਜਾ ਰਿਹਾ ਹੈ। ਇਸ ਵੇਲੇ ਮੈਂ ਮੌਜੂਦ ਹਾਂ, ਇਹ ਚੰਡੀਗੜ੍ਹ ਲੁਧਿਆਣਾ ਹਾਈਵੇ ਹੈ ਤੇ ਇਸ ਹਾਈਵੇ ਦੇ ਬਿਲਕੁਲ ਉੱਪਰ ਇਹ ਪਿੰਡ ਪੈਂਦਾ ਹੈ ਰੁੜਕੀ ਪੁਖਤਾ। ਇਸ ਪਿੰਡ ਦੀਆਂ ਵੀ ਚਰਚਾਵਾਂ ਚੱਲਦੀਆਂ ਪਈਆਂ ਨੇ ਕਿ ਇਸ ਨੂੰ ਰੋਪੜ ਜ਼ਿਲ੍ਹੇ ਦੇ ਅੰਦਰ ਸ਼ਾਮਲ ਕੀਤਾ ਜਾ ਸਕਦਾ ਹੈ।
ਪਿੰਡਾਂ ਵਾਲੇ ਤਾਂ ਵਿਰੋਧ ਕਰਦੇ ਆ। ਮੋਹਾਲੀ ਜ਼ਿਲ੍ਹਾ ਜਿਹੜਾ ਸਾਡਾ, ਉਹ ਸਾਨੂੰ 10 ਕਿਲੋਮੀਟਰ ਤੇ ਪੈਂਦਾ। ਜੇ ਸਾਡਾ ਜ਼ਿਲ੍ਹਾ ਰੋਪੜ ਹੋ ਜਾਊਗਾ, ਸਾਨੂੰ 30-35 ਕਿਲੋਮੀਟਰ ਦੂਰ ਜਾਣਾ ਪਊ।
ਜਿਹੜੇ ਇਹ 35 ਪਿੰਡਾਂ ਮਤੇ ਕਹਿੰਦੇ, ਦੇਖੋ 35 ਪਿੰਡਾਂ ਮਤੇ ਅੱਧੇ ਪਿੰਡ ਤਾਂ ਕਮੇਟੀਆਂ 'ਚ ਹੋ ਗਏ। ਸਾਡਾ ਕਮਰਸ਼ੀਅਲ ਏਰੀਆ, ਥੋੜ੍ਹੀਆਂ ਥੋੜ੍ਹੀਆਂ ਸਾਡੇ ਕੋਲ ਜ਼ਮੀਨਾਂ, ਉਹੀ ਤੁਸੀਂ ਚੱਕ ਕੇ ਰੋਪੜ 'ਚ ਪਾ ਦਿਓ, ਸਾਡਾ ਰੇਟ ਕਿਆ ਰਹਿ ਗਿਆ? ਔਨ ਕੈਮਰਾ ਕਹਿੰਦੇ ਆ, ਸਾਡੇ ਤਾਂ ਰੁਪਈਆ ਨਹੀਂ ਲੱਗਿਆ।
ਹਲੇ ਤੱਕ ਸਾਡਾ, ਹਾਂ, 1 ਰੁਪਈਆ ਨਹੀਂ।
ਸਾਡੇ ਇਲਾਕੇ 'ਚ ਨਹੀਂ ਲੱਗਿਆ।
ਫੰਡ ਵੀ ਨਹੀਂ ਆਇਆ।
92 ਬਣਾਏ ਜੀ, ਇਹ ਕਾਹਤੇ ਬਣਾਏ ਤੇ ਇਹ ਸਾਡਾ ਭਲਾ ਕਰੂੰਗੇ। ਇਹ ਤਾਂ ਜਮਾ ਹੀ ਯਾਰਡ ਤੇ ਆਹ ਰੋਡ ਮਾ ਪਹਿਲਾਂ ਤਾਂ ਜ਼ਮੀਨ ਸਾਰੀ ਖਾ ਗਈ, ਆਹ ਰੇਲਵੇ ਲਾਈਨ ਨਿਕਲ ਗਈ, ਇਹ ਤਾਂ ਜ਼ਮੀਨ ਰਹੀ ਵੀ ਕਿਹੜੀ ਸਾਡੇ ਕੋਲ?
ਕਚਹਿਰੀ ਅਸੀਂ ਖੈੜੇ ਰੱਖਣੀ।
ਕੁਝ ਵੀ ਹੋ ਜਾਏ।
ਹਾਂ, ਅਸੀਂ ਮਰ ਕੇ ਖੜੂੰਗੇ।
ਪਹਿਲਾਂ ਤੋਂ ਹੀ ਮੋਹਾਲੀ ਨਾਲ ਜੁੜੇ ਹੋਏ ਇੰਨੇ ਸਾਲ ਦੇ, ਕਦੇ ਸਾਨੂੰ ਰੋਪੜ ਨਾਲ ਪਾ ਦਿੰਦੇ, ਕਦੇ ਮੋਹਾਲੀ ਨਾਲ ਕਹਿ ਦਿੰਦੇ ਆ। ਹਾਂਜੀ, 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 ਠੀਕ ਆ। ਹੁਣ ਅਸੀਂ ਨਾਲ ਲੱਗਦਾ ਹਲਕਾ ਸਾਡਾ, ਬਿਲਕੁਲ ਨਾਲ ਲੱਗਦਾ ਪਿੰਡ ਆ ਸਾਡਾ ਮੋਹਾਲੀ ਦੇ ਨਾਲ, ਠੀਕ ਆ। ਸਾਡੀ ਆਹੀ ਬੇਨਤੀ ਹੈ ਵੀ ਸਾਨੂੰ ਰੋਪੜ ਦੇ ਨਾਲ ਨਾ ਪਾਓ।
ਖਰੜ ਹੈ, ਇੱਥੇ 2 ਕਿਲੋਮੀਟਰ ਹੈ, ਮੇਰੇ ਵਰਗਾ ਲੰਗੜਾ ਬੰਦਾ ਵੀ ਤੁਰ ਕੇ ਚਲੇ ਜਾਵੇ। ਉੱਥੇ ਅਸੀਂ ਕਿਸ ਤਰ੍ਹਾਂ ਜਾਵਾਂਗੇ 20-25 ਕਿਲੋਮੀਟਰ?
ਜਦ ਜ਼ਿਲ੍ਹੇ ਹੀ ਚੇਂਜ ਹੋ ਗਏ, ਪਿੱਛੇ ਕਿਆ ਰਹਿ ਗਏ ਜੀ? ਸਾਡੇ ਨਾਲੇ ਕੋਈ ਬੈਰ ਜਿੱਦ ਹੈ? ਆਹੀ ਤਾਂ 35 ਪਿੰਡ ਹੈ ਮਾੜੇ ਮੋਟੇ, ਚਲੋ ਜਿਹੜੇ 35 ਲਾ ਲਓ, 40 ਲਾ ਲਓ। ਉਹ ਤੋਂ ਪਹਿਲਾਂ ਨਹਿਰ ਦਾ ਮੁੱਦਾ ਉਠਾ
ਦੋ ਦੋ ਤਿੰਨ ਤਿੰਨ ਵਿੱਘੇ ਆਲੇ ਆ ਉਰੇ, ਵੱਧ ਤੋਂ ਵੱਧ 4 ਕਿੱਲਿਆਂ ਦੇ ਉੱਪਰ ਕੋਈ ਜ਼ਿਮੀਂਦਾਰ ਨਹੀਂ ਹੈ। ਸਭ ਰੋਡਾਂ ਮੈਂ ਖਰਾਬ ਕਰਤੀ, ਰੇਲਵੇ ਲਾਈਨਾਂ 'ਚ ਖਰਾਬ ਕਰਤੀ, ਆਹ ਨਹਿਰ ਮਾ ਲੱਗੇ ਖਰਾਬ ਕਰਨ, ਇਹਦੇ ਧਰਨੇ ਲੱਗ ਰਹੇ ਆ।
ਸਰਕਾਰ ਇਹ ਜੇ ਸਟੈਪ ਲੈ ਰਹੀ ਹੈ ਤਾਂ ਕੁਝ ਸੋਚ ਕੇ ਹੀ ਲੈ ਰਹੀ ਹੋਣੀ।
ਕਦੇ ਰੋਪੜ, ਕਦੇ ਮੋਹਾਲੀ, ਫਿਰ ਤਾਂ ਸਾਨੂੰ ਇਹੀ ਕੰਮ ਰਹਿ ਗਿਆ।
ਨਾ ਪੰਚਾਇਤਾਂ ਮਤਾ ਪਾ ਕੇ ਦਵੇਂ ਇਹਨਾਂ ਨੂੰ, ਇਹਨਾਂ ਦੇ ਵਿਰੁੱਧ ਮਤੇ ਪੈਣੇ ਆ, ਇਹਨਾਂ ਦੀ ਸਰਕਾਰ ਹੈ। ਨਾ ਪਿੰਡਾਂ ਵਾਲੇ ਪਾ ਕੇ ਦਵੇਂ। ਕਾਹਤੇ ਜਾਵੇਂ, ਕਿਉਂ ਬਸ ਆਪਣਾ ਕਿਉਂ ਬਸਦਾ ਘਰ ਉਜਾੜੀਏ ਜੀ? ਅਸੀਂ ਰੋਟੀ ਖਾਂਦੇ ਚੰਗੇ ਨਹੀਂ ਲੱਗਦੇ ਜਾਂ ਅਸੀਂ ਪੰਜਾਬ ਦੇ ਵਸਿੰਦੇ ਨਹੀਂ ਹੈ? ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣਾ ਚਲੋ ਬਹੁਤ ਵਧੀਆ ਗੱਲ ਹੈ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ, ਉੱਥੇ ਬਣਾਓ, ਜ਼ਿਲ੍ਹਾ ਬਣਾਓ, ਬਥੇਰੇ ਪਿੰਡ ਪਏ ਆ।
ਜੇਕਰ ਸਰਕਾਰ ਫਿਰ ਵੀ ਤੁਹਾਡੇ ਵਿਰੋਧ ਦੇ ਬਾਵਜੂਦ ਇਹਨਾਂ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਪਾਉਂਦੀ ਹੈ ਤੇ ਫਿਰ ਤੁਹਾਡਾ ਕੀ ਐਕਸ਼ਨ ਰਹੂਗਾ ਅੱਗੇ?
ਅਸੀਂ ਧਰਨਾ ਪ੍ਰਦਰਸ਼ਨ ਕਰੂੰਗੇ।
ਨਗਰ ਕੌਂਸਲ ਖਰੜ ਅਤੇ ਕੁਰਾਲੀ ਦੇ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਖਰੜ ਤਹਿਸੀਲ ਦੇ ਵਿੱਚ ਵਕੀਲਾਂ ਵੱਲੋਂ ਧਰਨਾ ਵੀ ਦਿੱਤਾ ਜਾ ਰਿਹਾ ਹੈ। ਇਸ ਮੁੱਦੇ ਦੇ ਉੱਪਰ ਵੱਖ-ਵੱਖ ਲੀਡਰਾਂ ਵੱਲੋਂ ਵੱਖ-ਵੱਖ ਬਿਆਨ ਦਿੱਤੇ ਜਾ ਰਹੇ ਨੇ। ਜੇਕਰ ਸਥਾਨਕ ਵਿਧਾਇਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਮਾਮਲੇ ਦੀ ਜਾਣਕਾਰੀ ਹੀ ਨਹੀਂ ਹੈ। ਤੇ ਉਧਰ ਜੇਕਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਨੁਮਾਇੰਦਿਆਂ ਨੂੰ ਇਸ ਮਾਮਲੇ ਦੀ ਜਾਣਕਾਰੀ ਹੀ ਨਹੀਂ ਹੈ, ਉਹਨਾਂ ਨੂੰ ਪਾਰਟੀ ਦੇ ਵਿੱਚ ਜਾਂ ਉਹਨਾਂ ਨੂੰ ਇਸ ਅਹੁਦੇ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਵੇਲੇ ਮੈਂ ਮੌਜੂਦ ਹਾਂ, ਇਹ ਚੰਡੀਗੜ੍ਹ ਲੁਧਿਆਣਾ ਹਾਈਵੇ ਹੈ ਤੇ ਇਸ ਹਾਈਵੇ ਦੇ ਬਿਲਕੁਲ ਉੱਪਰ ਇਹ ਪਿੰਡ ਪੈਂਦਾ ਹੈ ਰੁੜਕੀ ਪੁਖਤਾ। ਇਸ ਪਿੰਡ ਦੀਆਂ ਵੀ ਚਰਚਾਵਾਂ ਚੱਲਦੀਆਂ ਪਈਆਂ ਨੇ ਕਿ ਇਸ ਨੂੰ ਰੋਪੜ ਜ਼ਿਲ੍ਹੇ ਦੇ ਅੰਦਰ ਸ਼ਾਮਲ ਕੀਤਾ ਜਾ ਸਕਦਾ ਹੈ। ਅੱਜ ਇਸ ਪਿੰਡ ਦੇ ਵਿੱਚ ਪਹੁੰਚ ਕੇ ਅਸੀਂ ਇਸ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਕੋਲੋਂ ਪੁੱਛਾਂਗੇ ਕਿ ਕੀ ਉਹ ਇਸ ਪਿੰਡ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਵਾਉਣਾ ਚਾਹੁੰਦੇ ਨੇ ਜਾਂ ਨਹੀਂ। ਹਾਲਾਂਕਿ ਤੁਹਾਨੂੰ ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਹ ਪਿੰਡ ਜਿਹੜੇ ਹੈਗੇ ਨੇ, ਇਹ ਰੋਪੜ ਜ਼ਿਲ੍ਹੇ ਦੇ ਵਿੱਚ ਹੁੰਦੇ ਸੀ। ਉਸ ਤੋਂ ਬਾਅਦ ਇਹਨਾਂ ਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਲੈ ਕੇ ਆਇਆ ਗਿਆ ਤੇ ਹੁਣ ਫਿਰ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਜਿਹੜੇ ਬਿਲਕੁਲ ਬਾਰਡਰ ਤੇ ਪਿੰਡ ਵੱਜਦੇ ਨੇ, ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਇਸ ਦਾ ਵਿਰੋਧ ਵੀ ਹੋ ਰਿਹਾ ਹੈ ਅਤੇ ਇਸ ਦੀਆਂ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ। ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ, ਰੁੜਕੀ ਪੁਖਤਾ ਇਹ ਪਿੰਡ ਹੈ ਤੇ ਪਿੰਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਿਲਕੁਲ ਹਾਈਵੇ ਦੇ ਉੱਪਰ ਇਹ ਪਿੰਡ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਇੱਥੇ ਜੋ ਜ਼ਮੀਨਾਂ ਦੇ ਭਾਅ ਬਹੁਤ ਜ਼ਿਆਦਾ ਨੇ ਅਤੇ ਇੱਥੇ ਦੇ ਲੋਕ ਕੀ ਸੋਚਦੇ ਨੇ, ਉਹ ਜ਼ਰੂਰ ਅਸੀਂ ਇੱਕ ਵਾਰੀ ਤੁਹਾਨੂੰ ਆਪਣੇ ਕੈਮਰੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਜੋ ਇਹ ਪੂਰਾ ਮਾਮਲਾ ਇਸ ਸਮੇਂ ਭਖਿਆ ਹੋਇਆ ਹੈ। ਵੱਖ-ਵੱਖ ਲੀਡਰ, ਵੱਖ-ਵੱਖ ਅਧਿਕਾਰੀ ਇਸ ਮਾਮਲੇ ਦੇ ਉੱਪਰ ਹਾਲਾਂਕਿ ਆਪਣੀ ਪ੍ਰਤੀਕਿਰਿਆ ਤਾਂ ਦੇ ਰਹੇ ਨੇ, ਪਰ ਕੋਈ ਸਪਸ਼ਟ ਜਵਾਬ ਜਿਹੜਾ ਹੈ ਉਹ ਨਹੀਂ ਦਿੱਤਾ ਜਾ ਰਿਹਾ। ਇਹ ਤਸਵੀਰਾਂ ਨੇ ਪਿੰਡ ਰੁੜਕੀ ਪੁਖਤਾ ਦੀਆਂ।
ਲੋਕ ਕੀ ਸੋਚਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਤਹਿਸੀਲ ਦੇ ਵਿੱਚ ਵਕੀਲਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਇਕੱਠੇ ਹੋ ਰਹੇ ਨੇ, ਵੱਖ-ਵੱਖ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ ਨੇ ਤੇ ਜਿਹੜੇ ਪਿੰਡਾਂ ਦੀ ਗੱਲ ਚੱਲ ਰਹੀ ਹੈ ਕਿ ਜੋ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ ਜਾਂ ਕਰਨ ਦੀ ਤਿਆਰੀ ਦੇ ਵਿੱਚ ਨੇ, ਉਹਨਾਂ ਦੇ ਲੋਕਾਂ, ਉਸ ਪਿੰਡ ਦੇ ਲੋਕਾਂ ਦਾ ਕੀ ਕਹਿਣਾ ਹੈ? ਪਹਿਲਾਂ ਤਾਂ ਸਰਪੰਚ ਸਾਹਿਬ ਇੱਥੇ ਮੌਜੂਦ ਨੇ। ਸਰਪੰਚ ਸਾਹਿਬ, ਕੀ ਮੰਨਦੇ ਹੋ ਤੁਸੀਂ, ਤੁਹਾਡੇ ਚਰਚਾਵਾਂ ਚੱਲ ਰਹੀਆਂ ਨੇ ਕਿ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ, ਕੀ ਮੰਨਦੇ ਹੋ, ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ?
ਕਾਰਨ ਤਾਂ ਜੀ ਸਰਕਾਰ ਦਾ ਪਤਾ ਨਹੀਂ ਕਿਆ ਕਰਦੀ ਹੈ ਜੀ ਸਰਕਾਰ। ਕਾਰਨ ਤਾਂ ਜੀ ਸਰਕਾਰ ਨੂੰ ਪਤਾ ਹੋਊਗਾ ਵੀ ਕਾਹਤੇ ਪਾਉਣਾ, ਪਰ ਪਿੰਡਾਂ ਵਾਲੇ ਤਾਂ ਵਿਰੋਧ ਕਰਦੇ ਆ ਜੀ।
ਪੂਰਾ ਵਿਰੋਧ ਹੈ?
ਪੂਰਾ ਵਿਰੋਧ ਹੈ ਜੀ।
ਉਹ ਕਿਉਂ, ਕੋਈ ਕਾਰਨ ਦੱਸ ਸਕਦੇ ਹੋ ਤੁਸੀਂ?
ਕਾਰਨ ਤਾਂ ਇਹ ਹੈ ਜੀ, ਮੋਹਾਲੀ ਜ਼ਿਲ੍ਹਾ ਜਿਹੜਾ ਸਾਡਾ ਉਹ ਸਾਨੂੰ 10 ਕਿਲੋਮੀਟਰ ਤੇ ਪੈਂਦਾ। ਜੇ ਸਾਡਾ ਜ਼ਿਲ੍ਹਾ ਰੋਪੜ ਹੋ ਜਾਊਗਾ, ਸਾਨੂੰ 30-35 ਕਿਲੋਮੀਟਰ ਦੂਰ ਜਾਣਾ ਪਊਗਾ। ਸਾਡੇ ਆਧਾਰ ਕਾਰਡ ਵਗੈਰਾ ਜੋ ਵੀ ਹੈਗੇ ਸਾਰੇ ਡਾਕੂਮੈਂਟ ਸਾਨੂੰ, ਉਹਨਾਂ ਤੇ ਵੀ ਸਾਨੂੰ ਐਡਰੈਸ ਚੇਂਜ ਕਰਾਉਣੇ ਪੈਣਗੇ, ਬਹੁਤ ਪਰੇਸ਼ਾਨੀ ਆਊਗੀ। ਇਸ ਕਰਕੇ ਪਿੰਡਾਂ ਵਾਲੇ ਲੋਕ ਜਿਹੜੇ ਹੈਗੇ ਉਹ ਇਹੀ ਚਾਹੁੰਦੇ ਆ ਵੀ ਸਾਡਾ ਜਿਹੜਾ ਜ਼ਿਲ੍ਹਾ ਮੋਹਾਲੀ ਹੈ, ਸਾਡਾ ਮੋਹਾਲੀ ਜ਼ਿਲ੍ਹਾ ਰਹਿਣਾ ਚਾਹੀਦਾ।
ਮਤਲਬ ਸਰਕਾਰ ਇਹ ਜੇ ਸਟੈਪ ਲੈ ਰਹੀ ਹੈ ਤਾਂ ਕੁਝ ਸੋਚ ਕੇ ਹੀ ਲੈ ਰਹੀ ਹੋਣੀ।
ਸਰਕਾਰ ਦੀ ਮਨਸ਼ਾ ਦਾ ਤੇ ਸਾਨੂੰ ਪਤਾ ਨਹੀਂ ਹੈ ਜੀ ਹੁਣ ਵੀ ਕੀ ਹੈ।
ਸੋ ਤੁਹਾਡੇ ਵੱਲੋਂ ਡਟ ਕੇ ਇਹਦਾ ਵਿਰੋਧ ਕੀਤਾ ਜਾਵੇ?
ਡਟ ਕੇ ਵਿਰੋਧ ਕਰਾਂਗੇ ਜੀ।
ਮੈਂ ਪੰਚਾਇਤ ਦਾ ਹੀ ਬੰਦਾ। ਅਸੀਂ ਇੱਥੇ ਘੜੂਆਂ ਵਿਰੋਧ ਕਰਿਆ ਤਾ, ਇਸ ਚੀਜ਼ ਦਾ ਵਿਰੋਧ ਕਰਿਆ ਵੀ ਅਸੀਂ ਰੋਪੜ ਜਾਣਾ ਨਹੀਂ, ਚਮਕੌਰ ਅਸੀਂ ਜਾਣਾ ਨਹੀਂ, ਅਸੀਂ ਮੋਹਾਲੀ ਨਹੀਂ ਛੱਡਣੀ, ਅਸੀਂ ਤਹਿਸੀਲ ਖੈੜ ਨਹੀਂ ਛੱਡਣੀ, ਕਚਹਿਰੀ ਅਸੀਂ ਖੈੜ ਹੀ ਰੱਖਣੀ ਹੈ।
ਕੁਝ ਵੀ ਹੋ ਜਾਏ।
ਹਾਂ, ਅਸੀਂ ਮਰ ਕੇ ਖੜੂੰਗੇ। ਹਾਂ।
ਤੁਹਾਡੇ ਵੱਲ ਤੁਸੀਂ ਕੀ ਮੰਨਦੇ ਹੋ, ਇਹਦੇ ਪਿੱਛੇ ਕਾਰਨ ਕੀ ਹੈ ਵੀ ਤੁਹਾਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਜੇ ਪਿੰਡਾਂ ਨੂੰ ਸ਼ਾਮਲ ਕੀਤਾ ਜਾ ਰਿਹਾ, ਇਹਦੇ ਪਿੱਛੇ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਸਰ ਜੀ, ਮੈਨੂੰ ਨਹੀਂ ਬੋਲਣਾ। ਸਰ ਜੀ, ਮੈਂ ਦੱਸਦਾ ਜੀ ਤੁਹਾਨੂੰ। ਚਲੋ ਮਨਸ਼ਾ ਜੋ ਮਰਜ਼ੀ ਹੈ ਸਰਕਾਰ ਦੀ, ਜੋ ਮਰਜ਼ੀ ਕਰ ਰਹੀ ਹੈ, ਠੀਕ ਆ, ਉਹ ਆਪਣਾ ਉਹਨਾਂ ਦਾ ਪ੍ਰੋਸੈਸ ਹੈ, ਉਹ ਕਰ ਰਹੇ ਆ, ਪਰ ਸਾਨੂੰ ਬਹੁਤ ਜ਼ਿਆਦਾ ਨਾ ਦਿੱਕਤ ਆ ਜਾਣੀ, ਪਰੇਸ਼ਾਨੀ ਆ ਜਾਣੀ। ਸਾਡੇ ਬੱਚਿਆਂ ਦੇ ਜੋ ਸਰਟੀਫਿਕੇਟ ਤੇ ਲਿਖਿਆ ਹੋਇਆ SSA ਨਗਰ ਮੋਹਾਲੀ, ਠੀਕ ਹੈ ਜੀ, ਉਹ ਚੇਂਜ ਕਰਾਉਣੇ ਪੈਣੇ ਆ। ਆਧਾਰ ਕਾਰਡ ਤੇ ਲਿਖਿਆ ਹੋਇਆ, ਉਹ ਕਿੱਦਾਂ ਚੇਂਜ ਕਰਾਵਾਂਗੇ ਅਸੀਂ, ਠੀਕ ਹੈ। ਤੇ ਮਤਲਬ ਹੁਣ ਸਾਨੂੰ ਰੋਪੜ 'ਚ ਪਾ ਤਿਆ, ਠੀਕ ਆ। ਵੈਸੇ ਡਿਵੈਲਪਮੈਂਟ ਸਾਡੀ ਮੋਹਾਲੀ ਦੀ, ਅਸੀਂ ਪਹਿਲਾਂ ਤੋਂ ਹੀ ਮੋਹਾਲੀ ਨਾਲ ਜੁੜੇ ਹੋਏ ਇੰਨੇ ਸਾਲ ਦੇ, ਕਦੇ ਸਾਨੂੰ ਰੋਪੜ ਨਾਲ ਪਾ ਦਿੰਦੇ, ਕਦੇ ਮੋਹਾਲੀ ਨਾਲ ਕਹਿ ਦਿੰਦੇ ਆ। ਹਾਂਜੀ, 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 ਠੀਕ ਆ। ਹੁਣ ਅਸੀਂ ਨਾਲ ਲੱਗਦਾ ਹਲਕਾ ਸਾਡਾ, ਬਿਲਕੁਲ ਨਾਲ ਲੱਗਦਾ ਪਿੰਡ ਆ ਸਾਡਾ ਮੋਹਾਲੀ ਦੇ ਨਾਲ, ਠੀਕ ਆ। ਸਾਡੀ ਆਹੀ ਬੇਨਤੀ ਹੈ ਵੀ ਸਾਨੂੰ ਰੋਪੜ ਦੇ ਨਾਲ ਨਾ ਪਾਇਆ ਜਾਵੇ। ਅਸੀਂ ਪੂਰੇ ਜ਼ੋਰ ਵਿਰੋਧ ਕਰੂੰਗੇ, ਠੀਕ ਆ, ਧਰਨਾ ਪ੍ਰਦਰਸ਼ਨ ਕਰੂੰਗੇ, ਜੋ ਸਾਤੇ ਹੋ ਸਕਿਆ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਠੀਕ ਹੈ।
ਪੂਰਾ ਜ਼ੋਰ ਕਰ ਰਹੇ ਲਾਏਂਗੇ।
ਤੇ ਇਹ ਜੇ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਪਹਿਲਾਂ ਰੋਪੜ ਜ਼ਿਲ੍ਹੇ ਦੇ ਵਿੱਚ ਹੀ ਸੀਗੇ ਤੇ ਫਿਰ ਮੋਹਾਲੀ ਦੇ ਵਿੱਚ ਕਰ ਦਿੱਤੇ ਗਏ। ਹੁਣ ਜੇ ਰੋਪੜ ਦੇ ਵਿੱਚ ਕਰ ਰਹੇ ਨੇ ਤੇ ਇਹਦੇ ਪਿੱਛੇ ਤੁਹਾਨੂੰ ਦਿੱਕਤ ਕਿਉਂ ਹੈ?
ਦਿੱਕਤ ਦਿੱਕਤ ਹੀ ਦਿੱਕਤ ਹੈ ਜੀ। ਕਦੇ ਰੋਪੜ ਕਦੇ ਮੋਹਾਲੀ, ਫਿਰ ਤਾਂ ਸਾਨੂੰ ਇਹੀ ਕੰਮ ਰਹਿ ਗਿਆ। ਆਪਣੇ ਡਾਕੂਮੈਂਟ ਕਦੇ ਰੋਪੜ ਤੋਂ ਕਰਾਓ ਚੇਂਜ, ਕਦੇ ਮੋਹਾਲੀ ਤੋਂ ਕਰਾਓ ਚੇਂਜ, ਠੀਕ ਹੈ ਕਿ ਨਹੀਂ?
ਸਾਡਾ ਕਮਰਸ਼ੀਅਲ ਸਾਡੀਆਂ ਜ਼ਮੀਨਾਂ ਹੈ, ਲਾਗ ਸਾਨੂੰ ਸ਼ਹਿਰ ਖਰੜ ਪੈਂਦਾ ਹੈ, ਮੋਹਾਲੀ ਸਾਨੂੰ 10 ਕਿਲੋਮੀਟਰ ਤੇ ਹੈ, ਰੋਪੜ ਵਾਸਤੇ ਸਾਨੂੰ ਜਾਣਾ ਪਊਗਾ 30-35 ਕਿਲੋਮੀਟਰ।
ਡਿਵੈਲਪਮੈਂਟ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ?
ਨਹੀਂ ਜੀ, ਡਿਵੈਲਪਮੈਂਟ ਕੋਈ ਨਹੀਂ ਹੋਈ ਜੀ। ਹਾਂਜੀ।
ਉਹ ਤਾਂ ਕਹਿੰਦੇ ਅਸੀਂ ਸੜਕਾਂ।
ਡਿਵੈਲਪਮੈਂਟ ਹੋਣ ਦਾ ਟਾਈਮ ਹੈ ਜੀ ਹੁਣ ਇਹ। ਡਿਵੈਲਪਮੈਂਟ ਹੋਣ ਦਾ ਟਾਈਮ ਹੈ ਜੀ ਇਹ। ਇਹ ਪਤਾ ਨਹੀਂ ਸਰਕਾਰ ਤਾਂ ਹੀ ਨਾ ਕਿਤੇ ਕਰਨ ਲੱਗੀ ਹੋਵੇ ਵੀ ਇਹਨੂੰ ਮੋਹਾਲੀ ਤੋਂ ਕੱਟ ਕੇ ਰੋਪੜ ਨਾਲ ਜੋੜ ਦਿਓ।
ਕਰਿਆ ਤਾਂ ਕੁਝ ਵੀ ਜਾ ਸਕਦਾ, ਪਰ ਸਵਾਲ ਇਹ ਉੱਠਦਾ ਕਿ ਇਸ ਦੇ ਪਿੱਛੇ ਕਾਰਨ ਕੀ ਹੈ, ਇਹ ਕਿਉਂ? ਹਾਲਾਂਕਿ ਤੁਸੀਂ ਸਾਰੇ ਪਿੰਡ ਵਾਲੇ ਹੋ, ਤੁਸੀਂ ਵਿਰੋਧ ਕਰਦੇ ਪਏ ਹੋ ਇਸ ਦਾ, ਪਰ ਸਰਕਾਰ ਤਾਂ ਲੱਗੀ ਹੋਈ ਹੈ ਵੀ ਅਸੀਂ ਕਰ ਹੀ ਦੇਣਾ।
ਨਹੀਂ ਜੀ, ਸਰਕਾਰ ਨੂੰ ਤਾਂ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਜ਼ਿਲ੍ਹਾ ਜਿਹੜਾ ਮੋਹਾਲੀ ਹੈ ਉਹ ਮੋਹਾਲੀ ਓ ਰਹਿਣ ਦਿੱਤਾ ਜਾਵੇ, ਸਾਨੂੰ ਰੋਪੜ ਜ਼ਿਲ੍ਹੇ ਨਾਲ ਨਾ ਜੋੜਿਆ ਜਾਵੇ।
ਤੁਸੀਂ ਕੀ ਕਹੋਗੇ ਪੰਚ ਸਾਹਿਬ, ਤੁਹਾਡਾ ਕੀ ਕਹਿਣਾ ਕਿ ਜਿਹੜਾ ਜ਼ਿਲ੍ਹਾ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਨਾ ਜੀ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਹੜੇ ਇਹ 35 ਪਿੰਡਾਂ ਮਾ ਤੇ ਕਹਿੰਦੇ, ਦੇਖੋ 35 ਪਿੰਡਾਂ ਮਾ ਤੇ ਅੱਧੇ ਪਿੰਡ ਤਾਂ ਕਮੇਟੀਆਂ 'ਚ ਹੋ ਗਏ। ਠੀਕ ਹੈ ਜੀ, ਇੱਧਰ ਖਰੜ ਕਮੇਟੀ ਹੋ ਗਈ, ਇੱਧਰ ਘੜੂਆਂ ਕਮੇਟੀ ਹੋ ਗਈ। ਠੀਕ ਹੈ ਜੀ, ਉਹ ਤੋਂ ਬਾਅਦ ਸਾਡਾ ਕਮਰਸ਼ੀਅਲ ਏਰੀਆ, ਥੋੜ੍ਹੀਆਂ ਥੋੜ੍ਹੀਆਂ ਸਾਡੇ ਕੋਲ ਜ਼ਮੀਨਾਂ, ਉਹੀ ਤੁਸੀਂ ਚੱਕ ਕੇ ਰੋਪੜ 'ਚ ਪਾ ਦਿਓ, ਸਾਡਾ ਰੇਟ ਕਿਆ ਰਹਿ ਗਿਆ ਜੀ?
ਕਿਉਂ? ਕਾਰਨ ਇਹ ਵੀ ਬਹੁਤ ਵੱਡਾ ਹੈ।
ਬਹੁਤ ਬੜਾ ਕਾਰਨ ਹੈ ਜੀ, ਜ਼ਮੀਨਾਂ ਤੇ ਰਹਿਣੇ, ਜਦ ਜ਼ਿਲ੍ਹੇ ਹੀ ਚੇਂਜ ਹੋ ਗਏ, ਪਿੱਛੇ ਕਿਆ ਰਹਿ ਗਏ ਜੀ?
ਜ਼ਿਲ੍ਹੇ ਦੇ ਵਿੱਚ ਤਾਂ ਹਾਂ।
ਸਾਡੇ ਨਾਲੇ ਕੋਈ ਬੈਰ ਜਿੱਦ ਹੈ? ਆਹੀ ਤਾਂ 35 ਪਿੰਡ ਹੈ ਮਾੜੇ ਮੋਟੇ, ਚਲੋ ਜਿਹੜੇ 35 ਲਾ ਲਓ, 40 ਲਾ ਲਓ, ਠੀਕ ਹੈ ਜੀ। ਆਹੀ ਚੱਕ ਕੇ ਤੁਸੀਂ ਹੁਣ ਸਾਨੂੰ ਜਾ ਕੇ ਰੋਪੜ ਜ਼ਿਲ੍ਹੇ 'ਚ ਪਾ ਦਿਓ, ਸਾਡੇ ਨਾਲ ਕਾਹਦਾ ਵੈਰ ਹੈ ਬਈ? ਸਾਡੀਆਂ ਜ਼ਮੀਨਾਂ ਦਾ ਕਿਆ ਰੇਟ ਰਹੂਗਾ ਜੀ? ਇੱਕ ਗੱਲ।
ਸਵਾਲ ਇੱਥੇ ਇਹ ਖੜਾ ਹੁੰਦਾ ਕਿ ਪਿੰਡ ਵਾਲਿਆਂ ਦੀ ਵੀ ਸਹਿਮਤੀ ਜ਼ਰੂਰੀ ਹੈ, ਪੰਚਾਇਤਾਂ ਦੀ ਵੀ ਸਹਿਮਤੀ ਜ਼ਰੂਰੀ ਹੈ, ਇਹਨਾਂ ਦੀ ਸਹਿਮਤੀ ਤੋਂ ਬਿਨਾਂ ਤਾਂ ਕੁਝ ਹੋ ਵੀ ਨਹੀਂ ਸਕਦਾ।
ਨਾ ਪੰਚਾਇਤਾਂ ਮਤਾ ਪਾ ਕੇ ਦਵੇਂ ਇਹਨਾਂ ਨੂੰ, ਇਹਨਾਂ ਤੇ ਵਿਰੁੱਧ ਮਤੇ ਪੈਣੇ ਆ, ਇਹਨਾਂ ਦੀ ਸਰਕਾਰ ਹੈ, ਨਾ ਪਿੰਡਾਂ ਵਾਲੇ ਪਾ ਕੇ ਦਵੇਂ, ਠੀਕ ਹੈ ਜੀ, ਨਾ ਕੋਈ ਕਮੇਟੀਆਂ ਵਾਲੇ ਪਾ ਕੇ ਦਵੇਂ। ਕਾਹਤੇ ਜਾਵੇਂ, ਕਿਉਂ ਬਸ ਆਪਣਾ ਕਿਉਂ ਬਸਦਾ ਘਰ ਉਜਾੜੀਏ ਜੀ? ਅਸੀਂ ਰੋਟੀ ਖਾਂਦੇ ਚੰਗੇ ਨਹੀਂ ਲੱਗਦੇ ਜਾਂ ਅਸੀਂ ਪੰਜਾਬ ਦੇ ਵਸਿੰਦੇ ਨਹੀਂ ਹੈ? ਸਾਡਾ ਵੀ ਸੋਚੋ ਨਾ ਕੁਛ। ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣਾ ਚਲੋ ਬਹੁਤ ਵਧੀਆ ਗੱਲ ਹੈ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ, ਉੱਥੇ ਬਣਾਓ, ਜ਼ਿਲ੍ਹਾ ਬਣਾਓ, ਬਥੇਰੇ ਪਿੰਡ ਪਏ ਆ। ਕੋਈ ਜ਼ਰੂਰੀ ਥੋੜ੍ਹੋ ਵੀ ਇਹੀ ਚੱਕ ਕੇ ਮੋਹਾਲੀ ਦੇ ਜਿਹੜੇ ਐ ਚਾਹੇ 35-40 ਪਿੰਡ ਚੱਕ, ਸਭ ਤੋਂ ਛੋਟਾ ਜ਼ਿਲ੍ਹਾ ਵੀ ਤਾਂ ਹੈ ਵੀ ਮੋਹਾਲੀ ਓ। ਜੇ ਊਂ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਜੀ ਪਹਿਲਾਂ ਆਪਣਾ ਅੰਬਾਲਾ ਤਾ, ਅੰਬਾਲੇ ਦੇ ਬਾਅਦ ਰੋਪੜ ਬਣਿਆ, ਰੋਪੜ ਦੇ ਬਾਅਦ ਮੋਹਾਲੀ ਬਣਿਆ, ਹੁਣ ਚੱਕ ਕੇ ਫੇਰ ਉਧਰ ਨੂੰ ਧੱਕ ਦੋ, ਇਹ ਗੱਲ ਨਹੀਂ ਜੀ ਚੰਗੀ। ਅਸੀਂ ਤਾਂ ਸਖਤ ਵਿਰੋਧ 'ਚ ਹੈ, ਸਾਰੇ ਪਿੰਡਾਂ ਦੇ ਵਿਰੋਧ 'ਚ ਹੈ। ਠੀਕ ਹੈ ਜੀ।
ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੁੰਦੀ ਪਈ ਹੈ?
ਦੇਖੋ ਜੀ,
ਪਿੰਡ ਦਾ ਉੱਦਾਂ ਵਿਕਾਸ ਹੁੰਦਾ ਜੀ, ਮਤਲਬ ਗਲੀਆਂ ਨਾਲੀ ਦਾ ਜੋ ਹੋ ਰਿਹਾ ਵਿਕਾਸ, ਉਹ ਚੱਲ ਰਿਹਾ ਜੀ ਉਹ। ਹਾਂਜੀ, ਉਹ ਹਾਂ, ਹੋ ਰਿਹਾ ਜੀ, ਉਹ ਕੋਈ ਚੱਕਰ ਨਹੀਂ, ਉਹ ਹੋ ਰਿਹਾ ਜੀ, ਉਹਦਾ ਨਹੀਂ ਆਪਾਂ ਨੂੰ ਡਿਵੈਲਪਮੈਂਟ ਦਾ ਕੋਈ ਚੱਕਰ ਨਹੀਂ ਹੈ।
ਗਲੀਆਂ ਨਾਲੀਆਂ ਦਾ ਵਿਕਾਸ ਹੋ ਰਿਹਾ?
ਬਾਕੀ ਉੱਦਾਂ ਮਤਲਬ ਬਿਲਡਿੰਗ ਲੈਵਲ ਦਾ ਵੀ ਕੰਮ ਚੱਲਦਾ ਜੀ, ਠੀਕ ਹੈ ਜੀ। ਬਾਕੀ ਸਾਈਡ ਤੇ ਆਪਣਾ ਭਾਗੋ ਮਾਜਰੇ ਨਾਲ ਲੱਗਦਾ ਜੀ, ਕਮੇਟੀ ਦੇ ਵਿੱਚ ਪਿੰਡ ਹੈ, ਉੱਥੇ ਆਪਣਾ ਕਲੋਨੀਆਂ ਵਗੈਰਾ ਕੱਟ ਹੁੰਦੀਆਂ ਨੇ, ਬਿਲਕੁਲ ਨਾਲ ਹੀ ਹੈ ਜੀ, ਬਿਲਕੁਲ।
ਚਲੋ, ਉਹ ਤਾਂ ਕੱਟੀਆਂ ਹੀ ਜਾਣਗੀਆਂ, ਬਿਲਕੁਲ ਹਾਈਵੇ ਦੇ ਉੱਪਰ ਇਹ ਪਿੰਡ ਪੈਂਦਾ ਹੈਗਾ ਤੇ ਆਸਮਾਨ ਛੂੰਦੀਆਂ ਰੇਟ ਨੇ ਜਿਹੜੀਆਂ ਜ਼ਮੀਨਾਂ ਦੇ। ਤੁਸੀਂ ਦੱਸੋ ਬਾਈ ਜੀ, ਕੀ ਕਹਿਣਾ ਚਾਹੋਗੇ?
ਸਰਕਾਰ ਕੰਨੀ ਤੇ ਜਿਹੜਾ ਉਹ ਨਹੀਂ ਚੱਲ ਰਿਹਾ, ਜਿਹੜਾ ਕਹਿੰਦਾ ਡਿਵੈਲਪਮੈਂਟ ਹੋ ਰਹੀ ਹੈ ਨਾ, ਉਹ ਕੋਈ ਨਹੀਂ ਹੋ ਰਹੀ। ਕੋਈ ਗਲੀ ਦਾ ਕੰਮ ਨਹੀਂ ਚੱਲ ਰਿਹਾ, ਕੋਈ ਨਾਲੀ ਦਾ ਨਹੀਂ ਚੱਲ ਰਿਹਾ। ਨਹੀਂ, ਉਹ ਗੱਲ ਕਰਦਾ ਮੈਂ।
ਗੱਲ ਕਹੋ, ਕੋਈ ਗੱਲ ਨਹੀਂ ਦੀਪੇ, ਅਸੀਂ
ਕਾਹਤੇ ਯਾਰ, ਅਸੀਂ ਕਾਹਤੇ ਜੇ ਸਾਡੇ ਚੱਲੇ ਨਹੀਂ ਰਿਹਾ।
ਮੇਰੀ ਸੁਣੋ ਜੀ, ਠੀਕ ਹੈ?
ਕੋਈ ਚੱਲ ਨਹੀਂ ਰਿਹਾ ਜੀ।
ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਔਨ ਕੈਮਰਾ ਕਹਿੰਦੇ ਆ, ਸਾਡੇ ਦਾ ਰੁਪਈਆ ਨਹੀਂ ਲੱਗਿਆ।
ਹਲੇ ਤੱਕ ਸਾਡਾ, ਹਾਂ, 1 ਰੁਪਈਆ
ਸਾਡੇ ਇਲਾਕੇ 'ਚ ਨਹੀਂ ਲੱਗਿਆ।
ਫੰਡ ਵੀ ਨਹੀਂ ਆਇਆ?
ਨਹੀਂ ਸਰ, ਹਲੇ ਤੱਕ ਕੋਈ ਗ੍ਰਾਂਟ
ਕੁਛ ਨਹੀਂ ਆਇਆ ਹੈ, ਕੁਛ ਵੀ।
ਐਵੇਂ ਕਹੀਏ।
ਸੋ ਹਾਂਜੀ।
ਕੁਛ ਨਹੀਂ ਆਇਆ ਹੈ।
ਇਹ ਜ਼ਮੀਨੀ ਹਕੀਕਤ ਹੈਗੀ ਹੈ ਉਹਨਾਂ ਪਿੰਡਾਂ ਦੀ ਜਿਨ੍ਹਾਂ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਨ ਦੀਆਂ ਗੱਲਾਂ ਚੱਲਦੀਆਂ ਪਈਆਂ ਨੇ, ਜਿਨ੍ਹਾਂ ਨੂੰ ਲੈ ਕੇ ਖਰੜ ਤਹਿਸੀਲ ਦੇ ਵਿੱਚ ਵਕੀਲਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਸਰਪੰਚ ਸਾਹਿਬ, ਆਖਰੀ ਕਮੈਂਟ ਲੈਣਾ ਚਾਹਾਂਗੇ ਤੁਹਾਡੇ ਕੋਲੋਂ ਵੀ ਜੇਕਰ ਸਰਕਾਰ ਫਿਰ ਵੀ ਤੁਹਾਡੇ ਵਿਰੋਧ ਦੇ ਬਾਵਜੂਦ ਇਹਨਾਂ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਪਾਉਂਦੀ ਹੈ ਤੇ ਫਿਰ ਤੁਹਾਡਾ ਕੀ ਐਕਸ਼ਨ ਰਹੂਗਾ ਅੱਗੇ?
ਅਸੀਂ ਧਰਨਾ ਪ੍ਰਦਰਸ਼ਨ ਕਰੂੰਗੇ ਜੀ।
ਸੜਕਾਂ ਤੇ ਉਤਰੋ?
ਸੜਕਾਂ ਤੇ ਉਤਰੂੰਗੇ ਜੀ।
ਅਸੀਂ ਆਪਣੇ ਨਿਆਣੇ ਲੈ ਕੇ, ਜਨਾਨੀਆਂ ਲੈ ਕੇ ਸੜਕਾਂ ਤੇ ਉਤਰੂੰਗੇ, ਬਸ ਸਿੱਧੀ ਗੱਲ ਹੈ ਸਾਡੀ ਜੀ। ਅਸੀਂ ਨਾਲ ਇਹਨਾਂ ਦੇ ਲਾਉਂਗੇ, ਨਿਆਣਿਆਂ ਦੇ ਵੀ, ਨਿਆਣਿਆਂ ਨੂੰ ਵੀ ਲੈ ਜਾਊਂਗੇ, ਤੀਵੀਆਂ ਨੂੰ ਵੀ ਲੈ ਜਾਊਂਗੇ।
ਇਹ ਸਰਕਾਰਾਂ ਚੇਂਜ ਹੁੰਦੀਆਂ ਰਹੀਆਂ ਨੇ ਸਮੇਂ-ਸਮੇਂ ਤੇ, ਸਰਕਾਰਾਂ ਦੇ
92 ਬਣਾਏ ਜੀ, ਇਹ ਕਾਹਤੇ ਬਣਾਏ ਤੇ ਇਹ ਸਾਡਾ ਭਲਾ ਕਰੂੰਗੇ। ਇਹ ਤਾਂ ਜਮਾ ਹੀ ਉਜਾੜ ਤੇ। ਆਹ ਰੋਡ ਮਾ ਪਹਿਲਾਂ ਤਾਂ ਜ਼ਮੀਨ ਸਾਰੀ ਖਾ ਗਏ ਜੀ, ਆਹ ਰੇਲਵੇ ਲਾਈਨ ਨਿਕਲ ਗਈ, ਇਹ ਤੇ ਜ਼ਮੀਨ ਰਹੀ ਵੀ ਕਿਹੜੀ ਸਾਡੇ ਕੋਲ?
ਉਹ ਤੋਂ ਪਹਿਲਾਂ ਨਹਿਰ ਦਾ ਮੁੱਦਾ ਉਠਾ
ਦੋ ਦੋ ਤਿੰਨ ਤਿੰਨ ਵਿੱਘੇ ਆਣੇ ਆ ਉਰੇ, ਵੱਧ ਤੇ ਵੱਧ 4 ਕਿੱਲਿਆਂ ਦੇ ਉੱਪਰ ਕੋਈ ਜ਼ਿਮੀਂਦਾਰ ਨਹੀਂ ਹੈ। ਸਭ ਰੋਡਾਂ ਮਾ ਖਰਾਬ ਕਰਤੀ, ਰੇਲਵੇ ਲਾਈਨਾਂ 'ਚ ਖਰਾਬ ਕਰਤੀ, ਆਹ ਨਹਿਰ ਮਾ ਲੱਗੇ ਖਰਾਬ ਕਰਨ, ਇਹਦੇ ਧਰਨੇ ਲੱਗ ਰਹੇ ਆ। ਰਹੀ ਵੀ ਕਿਹੜੀ ਜ਼ਮੀਨ ਆ ਉਰੇ?
ਬਜ਼ੁਰਗੋ, ਤੁਸੀਂ ਕੀ ਕਹੋਗੇ? ਤੁਸੀਂ ਅੰਬਾਲਾ ਜਦੋਂ ਜ਼ਿਲ੍ਹਾ ਸੀਗਾ ਉਹ ਵੀ ਦੇਖਿਆ ਹੋਣਾ, ਫਿਰ ਰੋਪੜ ਵੀ ਦੇਖਿਆ ਹੋਣਾ। ਕੀ ਲੱਗਦਾ ਹੁਣ ਜੇ ਤੁਸੀਂ ਸ਼ਾਮਲ ਹੋਵੋਗੇ ਰੋਪੜ ਦੇ ਵਿੱਚ?
ਰੋਪੜ ਪਹਿਲੀ ਤਾਂ ਗੱਲ, ਰੋਪੜ ਸਾਨੂੰ ਦੂਰ ਬਹੁਤ ਪੈਂਦਾ। ਦੂਈ ਗੱਲ, ਸਾਨੂੰ ਰੋਪੜ, ਇਕੱਲਾ ਰੋਪੜ ਨਹੀਂ ਬਦਲਣਾ, ਸਾਡੀ ਤਹਿਸੀਲ ਵੀ ਬਦਲ ਜਾਣੀ ਹੈ, ਜਿਹੜੀ ਕਿ ਚਮਕੌਰ ਬਣੂਗੀ, ਜਿੱਥੇ ਸਾਧਨ ਇੱਕ ਵਾਰ ਨਹੀਂ। ਹੁਣ ਖਰੜ ਹੈ, ਇੱਥੇ 2 ਕਿਲੋਮੀਟਰ ਹੈ, ਮੇਰੇ ਵਰਗਾ ਲੰਗੜਾ ਬੰਦਾ ਵੀ ਤੁਰ ਕੇ ਚਲੇ ਜਾਵੇ। ਉੱਥੇ ਅਸੀਂ ਕਿਸ ਤਰ੍ਹਾਂ ਜਾਵਾਂਗੇ? 20-25 ਕਿਲੋਮੀਟਰ ਚਲੇ ਜਾਵਾਂਗੇ? ਦੋ ਦਿਨ ਮਾਨੀ ਵਿੱਚ ਜਾ ਹੋਣਾ। ਇੱਥੇ ਆ ਕੇ ਤੁਰ ਕੇ ਵੀ ਜਾ ਸਕਦੇ ਹਾਂ ਅਸੀਂ। ਕੋਈ ਐਂ ਤਾਂ ਨਹੀਂ ਵੀ ਜ਼ਿਲ੍ਹਾ ਹੀ ਬਦਲ ਜਾਣਾ, ਜ਼ਿਲ੍ਹੇ ਦੇ ਨਾਲ ਤਹਿਸੀਲ ਵੀ ਬਦਲਣੀ ਹੈ, ਹੋਰ ਵੀ ਬਦਲਣੇ, ਡਾਕੂਮੈਂਟ ਬਦਲਣੇ, ਸਾਰਾ ਕੁਝ ਬਦਲ ਜਾਣਾ।
ਪ੍ਰੋਬਲਮਸ ਆਏ ਦਿਨ ਨਵੀਆਂ ਹੋਣੀਆਂ।
ਹਾਂ, ਨਵੀਆਂ ਹੀ ਨਵੀਆਂ ਹੋਣੀਆਂ ਸਭ ਤੇ ਤਾਂ। ਪਹਿਲਾਂ ਹੀ ਪ੍ਰੋਬਲਮਾਂ ਬਹੁਤ ਹੈ, ਹੁਣ ਫੇਰ ਹੋਰ ਵੱਧ ਜਾਣੀਆਂ।
ਸੋ ਪਿੰਡ ਦੇ ਲੋਕਾਂ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਕਾਫੀ ਵਿਰੋਧ ਦੇਖਣ ਨੂੰ ਮਿਲਦਾ ਪਿਆ। ਪਿੰਡ ਰੁੜਕੀ ਪੁਖਤਾ ਪਿੰਡ ਹੈਗਾ, ਮੈਂ ਇੱਕ ਵਾਰੀ ਜ਼ਰੂਰ ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਦਿਖਾ ਦੇਣ, ਯੁੱਧ ਨਸ਼ਿਆਂ ਵਿਰੁੱਧ। ਹਾਲਾਂਕਿ ਇਹ ਜ਼ਿਆਦਾਤਰ ਪਿੰਡਾਂ ਦੇ ਵਿੱਚ ਤੁਹਾਨੂੰ ਅਜਿਹੇ ਕੋਟਸ ਨੇ ਉਹ ਇੱਥੇ ਲਿਖੇ ਹੋਏ ਮਿਲਣਗੇ। ਤੇ ਗ੍ਰਾਮ ਪੰਚਾਇਤ ਰੁੜਕੀ ਪੁਖਤਾ ਇਹ ਪਿੰਡ ਹੈਗਾ ਜਿਨ੍ਹਾਂ ਦਾ ਪੂਰਾ ਇਸ ਮੁੱਦੇ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ। ਤੇ ਹੁਣ ਦੇਖਣਾ ਇਹ ਹੋਊਗਾ ਕਿ ਅਗਲਾ ਸਰਕਾਰ ਦਾ ਐਕਸ਼ਨ ਕੀ ਰਹਿੰਦਾ ਹੈ। ਜਦੋਂ ਤਹਿਸੀਲ ਦੇ ਵਿੱਚ ਵਕੀਲਾਂ ਵੱਲੋਂ ਹੜਤਾਲ ਕੀਤੀ ਜਾਂਦੀ ਹੈ, ਉੱਥੇ ਤਮਾਮ ਲੀਡਰਸ ਪਹੁੰਚਦੇ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਸ ਨੇ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਹੀ ਨਹੀਂ ਹੈ। ਤੇ ਅਜਿਹੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਣਾਂ ਪਹੁੰਚਦੇ ਨੇ, ਉਹ ਕਹਿੰਦੇ ਨੇ ਕਿ ਜੇਕਰ ਇਹਨਾਂ ਵਿਧਾਇਕਾਂ ਨੂੰ, ਐਮਪੀਜ਼ ਨੂੰ ਇਸ ਮਾਮਲੇ ਦੀ ਜਾਣਕਾਰੀ ਹੀ ਨਹੀਂ ਹੈ ਤੇ ਉਹਨਾਂ ਨੂੰ ਅਹੁਦੇ ਤੇ ਰਹਿਣ ਦਾ ਕੀ ਫਾਇਦਾ, ਉਹਨਾਂ ਨੂੰ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਸ ਮਾਮਲੇ ਨੂੰ ਲੈ ਕੇ ਸਿਆਸੀਕਰਨ ਵੀ ਹੋ ਰਿਹਾ ਹੈ, ਸਿਆਸੀ ਰੋਟੀਆਂ ਵੀ ਸੇਕੀਆਂ ਜਾ ਰਹੀਆਂ ਨੇ, ਪਰ ਜ਼ਮੀਨੀ ਹਕੀਕਤ ਇਹ ਹੈ, ਪਿੰਡਾਂ ਦੇ ਲੋਕ ਇਸ ਪਿੰਡਾਂ ਨੂੰ ਜੋ ਹੈ ਉਹ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਨਹੀਂ ਕਰਨਾ ਚਾਹੁੰਦੇ। ਇਸ ਦੇ ਕਈ ਕਾਰਨ ਨੇ, ਪਰ ਜ਼ਮੀਨੀ ਹਕੀਕਤ ਇਹੀ ਹੈ। ਫਿਲਹਾਲ ਅਸੀਂ ਤੁਹਾਨੂੰ Punjab Insights ਦੇ ਮਾਧਿਅਮ ਰਾਹੀਂ ਪਲ ਪਲ ਦੀ ਅਤੇ ਥਾਂ ਥਾਂ ਦੀ ਜਾਣਕਾਰੀ ਮੁਹੱਈਆ ਕਰਵਾਉਂਦੇ ਰਵਾਂਗੇ ਕਿ ਪਿੰਡਾਂ ਦੇ ਲੋਕਾਂ ਦਾ ਕੀ ਕਹਿਣਾ ਹੈ। ਤਹਿਸੀਲ ਦੇ ਵਿੱਚ ਜੇਕਰ ਵਕੀਲ ਹੜਤਾਲ ਤੇ ਬੈਠੇ ਨੇ, ਧਰਨੇ ਤੇ ਬੈਠੇ ਨੇ, ਤੇ ਪਿੰਡਾਂ ਦੇ ਲੋਕਾਂ ਦੇ ਵਿੱਚ ਵੀ ਇਸ ਦਾ ਵਿਰੋਧ ਦੇਖਣ ਨੂੰ ਮਿਲਦਾ ਪਿਆ ਹੈ। ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, Kharar, Mohali.